ਰਣਜੀਤ ਦਿਆਲ, ਇੱਕ ਪਾਸੇ ਇੰਦਰਾ ਕਹਿੰਦੀ ਆ, ਹੋ ਪਕੜੋ, ਜਾਂ ਜਿਉਂਦਾ ਜਾਂ ਮੁਰਦਾ, ਬਾਗੀ
ਭਿੰਡਰਾਂਵਾਲੇ ਨੂੰ।
ਅੱਗੋਂ ਬਰਾੜ ਕਹਿੰਦਾ, ਮੈਂ ਆਖਿਆ ਬੀਬਾ,
ਬੀਬਾ, ਨਹੀਂ।
ਕੰਮ ਸੌਖਾ ਨਹੀਂ। ਕਹਿੰਦੀ, ਕਿਆ ਹੁਆ? ਕਹਿੰਦੇ, ਬੀਬਾ, ਹੈ ਉਹ ਅੜਬ
ਬੜਾ ਟਕਸਾਲੀ,
ਬਾਤ
ਕਿਸੇ ਦੀ ਮੰਨਦਾ ਨਹੀਂ। ਇਕੱਠੇ ਕਰਕੇ ਅਫਸਰ ਵੱਡੇ, ਆਰਡਰ ਹਿੰਦ ਦੀ ਰਾੜੀ ਛੱਡੇ। ਇਕੱਠੇ ਕਰਕੇ ਅਫਸਰ ਵੱਡੇ, ਆਰਡਰ ਹਿੰਦ ਦੀ ਰਾੜੀ ਛੱਡੇ। ਵੱਖਰੇ ਝੰਡੇ ਜਿਸ ਨੇ ਕੱਢੇ, ਦੱਬ ਦਿਓ ਉਹਦੇ ਉਛਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
ਦੇਵੇ ਵੱਡੀਆਂ ਬਹੁਤ ਦਲੀਲਾਂ, ਤੇਰੀਆਂ ਮੰਨਦਾ ਨਹੀਂ ਅਪੀਲਾਂ। ਦੇਵੇ ਵੱਡੀਆਂ ਬਹੁਤ ਦਲੀਲਾਂ, ਤੇਰੀਆਂ ਮੰਨਦਾ ਨਹੀਂ ਅਪੀਲਾਂ। ਗੱਲਾਂ ਕਰਦਾ ਵਾਂਗ ਵਕੀਲਾਂ, ਕਰਦਾ ਵਾਂਗ ਵਕੀਲਾਂ, ਮੈਨੂੰ ਪੱਲੇ ਬੰਨ੍ਹਦਾ ਨਹੀਂ। ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਵੱਡੀ ਉਸ ਬਗਾਵਤ ਕੀਤੀ, ਵੱਡੀ ਉਸ ਬਗਾਵਤ ਕੀਤੀ, ਫੜ ਲਈ ਬਾਗੀਆਂ ਵਾਲੀ ਨੀਤੀ। ਵੱਡੀ ਉਸ ਬਗਾਵਤ ਕੀਤੀ, ਪھڑ ਲਈ ਬਾਗੀਆਂ ਵਾਲੀ ਨੀਤੀ, ਉਹਦੀ ਠੀਕ ਨਹੀਂ ਬਦਨੀਤੀ, ਸਾਂਭ ਲੋ ਹੋਏ ਦਵਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
ਘੁੰਮਦਾ ਲੈ AK-47, ਘੁੰਮਦਾ ਲੈ AK-47, ਤੁਰਦਾ ਚਾਲ ਬਹੁਤ ਹੀ ਕਾਹਲੀ। ਘੁੰਮਦਾ ਲੈ AK-47, ਤੁਰਦਾ ਚਾਲ ਬਹੁਤ ਹੀ ਕਾਹਲੀ। ਉਹਦੀ ਟੌਰ ਪੰਜਾਬ ਮੈਂ ਭਾਲੀ, ਖਹਿੜਾ ਛੱਡਦਾ ਗੰਦਾ ਨਹੀਂ। ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਬਾਤੋਂ ਸਿੱਖ ਰਾਜ ਕੀ ਕਰਤਾ, ਬੋਲੇ ਰਾਜ ਬਿਨਾ ਨਹੀਂ ਸਰਦਾ। ਬਾਤੋਂ ਸਿੱਖ ਰਾਜ ਕੀ ਕਰਤਾ, ਬੋਲੇ ਰਾਜ ਬਿਨਾ ਨਹੀਂ ਸਰਦਾ। ਜੱਗ ਕੌਮ ਕੇ ਲਈ ਲੜਦਾ, ਰੋਕ ਲੋ ਵੱਡੇ ਘਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
उनके लीडर उनसे डरते, उनके लीडर उनसे डरते, बात शुभ शुभ हमसे करते। उनके लीडर उनसे डरते, बात शुभ शुभ हमसे करते। आगे उसके नहीं खड़ते, ਸਾਡਾ ਕਹਿਣਾ ਮੰਨਦਾ ਨਹੀਂ। ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਪੂਰੀ ਕੌਮ ਕੋ ਕਰ ਦਿਆ ਬਾਗੀ, ਪੂਰੀ ਕੌਮ ਕੋ ਕਰ ਦਿਆ ਬਾਗੀ, ਬੋਲੇ ਕੌਮ ਨੀਂਦ ਸੇ ਜਾਗੀ। ਪੂਰੀ ਕੌਮ ਕੋ ਕਰ ਦਿਆ ਬਾਗੀ, ਬੋਲੇ ਕੌਮ ਨੀਂਦ ਸੇ ਜਾਗੀ। ਉਸਕੇ ਸਾਥ ਬਹੁਤ ਹੈ ਬਾਕੀ, ਠੰਡਾ ਕਰੋ ਬਾਲੇ ਨੂੰ। ਓ ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
उसकी बातों में भी दम है, नहीं वो संत किसी से कम है। उसकी बातों में भी दम है, नहीं वो संत किसी से कम है। ਰਹਿੰਦਾ ਸ਼ਾਂਤ ਸ਼ਾਂਤ ਹਰ ਦਮ ਹੈ, ਸੋਢੀ ਕੱਚਾ ਕੰਨ ਦਾ ਨਹੀਂ। ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਹੋ ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਹੁਣ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਅੱਗੇ ਇੱਕ ਸ਼ਰਤ ਨਹੀਂ, ਕਈ ਸ਼ਰਤਾਂ ਵੀ ਰੱਖੀਆਂ। ਅੱਜ ਜਿਨ੍ਹਾਂ ਨੂੰ ਚਾਅ ਵਾ ਨਾ ਧਰਮ ਬਦਲਣ ਦਾ, ਉਹ ਗੌਰ ਕਰਿਓ। 10।